ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ A to Z Punjabi news channel ਦੀ ਤਾਜ਼ਾ ਖਬਰ। ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਭਟੋਲੀ ਵਿਖੇ ਹਿਮਾਚਲ ਬਾਰਡਰ ਦੇ ਨਜ਼ਦੀਕ ਦੀ ਇਹ ਖਬਰ ਹੈ। ਪੰਜਾਬ ਹਿਮਾਚਲ ਬਾਰਡਰ ਉੱਤੇ ਪਿੰਡ ਭਟੋਲੀ ਦੇ ਨੇੜੇ ਮਰਵਾੜੀ ਬੈਰੀਅਰ ਦੇ ਉੱਪਰ ਜੋ ਟੋਲ ਪਲਾਜ਼ਾ ਲਗਾਇਆ ਹੋਇਆ ਹੈ, ਉੱਥੇ ਚਾਰ ਪੰਜ ਕਿਲੋਮੀਟਰ ਦੇ ਅੰਦਰ ਆਉਂਦੇ ਪਿੰਡ ਦੇ ਲੋਕਾਂ ਦੇ ਵਹੀਕਲਾਂ ਦੀ ਵੀ ਪਰਚੀ ਕੱਟ ਦਿੱਤੀ ਜਾਂਦੀ ਹੈ, ਜਿਸ ਦਾ ਨੇੜੇ ਲੱਗਦੇ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੇ ਇਤਰਾਜ਼ ਜਤਾਇਆ। ਲੋਕਾਂ ਨੇ ਕਿਹਾ ਕਿ ਸਾਡੀ ਜ਼ਿਆਦਾਤਰ ਰਿਸ਼ਤੇਦਾਰੀ ਹਿਮਾਚਲ ਦੇ ਵਿੱਚ ਹੈ, ਜਿਸ ਕਰਕੇ ਸਾਨੂੰ ਵਾਰ-ਵਾਰ ਹਿਮਾਚਲ ਜਾਣਾ ਪੈਂਦਾ ਹੈ ਅਤੇ ਸਾਨੂੰ ਹਰ ਵਾਰ ਟੋਲ ਦੇਣਾ ਪੈਂਦਾ ਹੈ, ਜਿਸ ਮਾਰਫਤ ਅੱਜ ਟੋਲ ਬੈਰੀਅਰ ਉੱਤੇ ਭਾਰੀ ਇਕੱਠ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਦੇ ਲੋਕਾਂ ਨੇ ਹਿਮਾਚਲ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਲਗਭਗ ਚਾਰ ਪੰਜ ਕਿਲੋਮੀਟਰ ਦੇ ਏਰੀਏ ਦੇ ਅੰਦਰ ਆਉਂਦੇ ਲੋਕਾਂ ਦੀ ਪਰਚੀ ਨਾ ਕੱਟੀ ਜਾਵੇ। ਹੁਸ਼ਿਆਰਪੁਰ
ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾ ਪਰਚੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾ ਪਰਚੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦੀ ਲੁੱਟ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੰਢੀ ਦਾ ਏਕਾ ਜਿੰਦਾਬਾਦ।
ਇੱਥੇ ਆ ਰਹੇ ਆ ਹਿਮਾਚਲ ਦੇ, ਤੇ ਉਹਨਾਂ ਨੇ ਕਿਹਾ ਵੀ ਸੱਤ ਤਰੀਕ ਤੱਕ ਅਸੀਂ ਬਿਜ਼ੀ ਆ ਪ੍ਰਸ਼ਾਸਨ ਦੇ ਬੰਦੇ। ਉਸ ਤੋਂ ਬਾਅਦ ਇੱਕ ਕਮੇਟੀ ਬਣਾ ਕੇ, ਪੰਜ ਮੈਂਬਰੀ ਕਮੇਟੀ ਬਣਾ ਕੇ ਉੱਥੇ ਜਾਵਾਂਗੇ। ਉੱਥੇ ਦੇ ਮੌਕੇ ਦੇ ਜਿਹੜੇ ਐਮਐਲਏ ਆ, ਉਹਨਾਂ ਨਾਲ ਵੀ ਗੱਲ ਕਰਾਂਗੇ, ਸਰਕਾਰ ਦੇ ਨੁਮਾਇੰਦਿਆਂ ਨਾਲ ਗੱਲ ਕਰਾਂਗੇ, ਪ੍ਰਸ਼ਾਸਨ ਨਾਲ ਗੱਲ ਕਰਾਂਗੇ। ਜੋ ਵੀ ਇਸ ਮਸਲੇ ਦਾ ਹੱਲ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਤੁਰੰਤ ਦੋ ਚਾਰ ਪੰਜ ਦਿਨਾਂ ਦੇ ਵਿੱਚ, ਅਹ ਡਿਪਟੀ ਸਾਹਿਬ ਕਹਿੰਦੇ ਵੀ ਅਸੀਂ ਵੀ ਆਪਣੇ ਵੱਲੋਂ ਮਦਦ ਕਰਾਂਗੇ ਤੇ ਇਸ ਮਸਲੇ ਦਾ ਹੱਲ ਕੱਢਾਂਗੇ। ਤੇ ਮੈਂ ਬੇਨਤੀ ਕਰਾਂਗਾ, ਜਿਹੜੀ ਸਟੇਜ ਦੀ ਕਾਰਵਾਈ ਚੱਲਦੀ ਉਹ ਐਜ਼ it ਚੱਲਦੀ ਰਹੇ, ਤੇ ਅਸੀਂ ਧਰਨਾ ਜਿਹੜਾ ਡਿਪਟੀ ਸਾਹਿਬ ਤੁਹਾਡੇ ਕਹਿਣ ਤੇ ਨਹੀਂ ਲਗਾਉਂਦੇ, ਇੱਦਾਂ ਦਾ ਕੋਈ ਵੀ ਕੰਮ ਕਰਦੇ ਜਿਹਦੇ ਨਾਲ ਤੁਹਾਡੇ ਕਾਨੂੰਨ ਵਿਵਸਥਾ 'ਚ ਕੋਈ ਦਿੱਕਤ ਆਵੇ, ਹੈ ਨਾ। ਸੁਭਾਸ਼ ਸਿੰਘ ਜੀ, ਸੁਭਾਸ਼ ਸਿੰਘ, ਮੈਂ ਡਿਪਟੀ ਸਾਹਿਬ ਦਾ ਤੇ ਉਹਨਾਂ
ਬੋਲਦਾ।
ਸਰ, ਇੱਕ ਮਿੰਟ।
ਮੈਂ ਸਤਪਾਲ ਸਿੰਘ ਰਾਣਾ ਭਮਨੌਰ ਤੋਂ ਬੋਲਦਾ ਜੀ। ਸਾਡੇ ਪਿੰਡ ਦੀ ਜਿਹੜੀ ਮੇਨ ਸਮੱਸਿਆ ਹੈ ਕਿ ਸਾਡੇ ਪਿੰਡ ਦੀ ਜਿਹੜੀ ਅੱਧੀ ਜ਼ਮੀਨ ਹੈ, ਉਹ ਸੁਧਾਣੀ ਦੇ ਵਿੱਚ ਜੀ। ਜਿਹੜੇ ਵੀ ਅਸੀਂ ਸੁਧਾਣੀ ਆਪਣੇ ਪਿੰਡ ਵਾਸਤੇ ਖੇਤੀਬਾੜੀ ਦੇ ਜਾਂ ਹੋਰ ਕੰਮਾਂ ਲਈ ਜਾਣਾ ਹੁੰਦਾ ਤੇ ਸਾਨੂੰ ਇਹ ਨਾਕਾ ਕ੍ਰਾਸ ਕਰਨਾ ਪੈਂਦਾ, ਸਾਡੇ ਵਾਸਤੇ ਰਸਤਾ ਕੋਈ ਹੋਰ ਨਹੀਂ ਹੈ। ਜਾਂ ਤਾਂ ਸਰਕਾਰ ਇੱਥੋਂ ਕੋਈ ਪੁਲ ਬਣਾ ਦੇਵੇ ਜਿਹੜਾ ਪੰਜਾਬ ਦੇ ਵਿੱਚ ਹੀ ਹੋਵੇ, ਸੁਧਾਣੀ ਨਾਲ ਜਿਹੜਾ ਸਾਡਾ ਲਿੰਕ ਡਾਇਰੈਕਟ ਲਿੰਕ ਹੋਵੇ, ਜਾਂ ਸਾਡੇ ਵਾਸਤੇ ਜਿਹੜੀ ਪਰਚੀ ਕੱਟਦੇ ਹਾਂ ਅਸੀਂ ਖਾਮਖਾਹ, ਜਿਹੜਾ ਬੇਕਾਰ ਦੇ ਪੈਸੇ ਸਾਡੇ ਕੋਲ ਜ਼ਮੀਨ ਖਰਚ ਹੁੰਦੇ ਨੇ, ਉਹ ਸਾਡੇ ਬਚਣ। ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਹਾਂ ਕਿ ਇਹ ਨਾਕਾ ਜਿਹੜਾ ਉਹ ਸਭ ਤੋਂ ਦੂਰ ਲਿਆਇਆ ਜਾਏ, ਜਿੱਥੋਂ ਅਸੀਂ ਸੁਧਾਣੀ ਵਾਸਤੇ ਕ੍ਰਾਸ ਕਰ ਸਕੀਏ, ਜਿੱਥੇ ਆਮ ਲੋਕਾਂ ਦੀ ਜਿਹੜੀ ਸਹੂਲਤ ਹੈ ਜਾਂ ਜਾਂ ਵੱਧ ਵੱਧ ਪੈਸੇ ਜਿਹੜੇ ਖਰਚੇ ਜਾਂਦੇ ਹਨ, ਉਹ ਬਚਾਏ ਜਾ ਸਕਣ। ਤੇ ਤੇ ਸਾਡੇ ਜਿਹੜਾ ਸਵਾਂ ਦੇ ਵਿੱਚ ਵੀ ਹੈ, ਇਹ ਜਿਹੜੇ ਕਰਸ਼ਰ ਵਾਲੇ ਜਿਹੜੇ ਜਾਂ ਕਰਸ਼ਰ ਵਾਲੇ ਥੋੜ੍ਹਾ ਜਿਹਾ ਇੱਦਾਂ ਦੇ ਖੱਡ 'ਚ ਇਹਨਾਂ ਨੇ ਅ, ਪਟਾਈ ਕੀਤੀ ਹੋਈ ਹੈ ਕਿ ਇੱਥੋਂ ਕ੍ਰਾਸ ਨਹੀਂ ਕਰ ਸਕਦੇ, ਤੇ ਬਾਕੀ ਨੇ ਬੈਰੀਅਰ ਵਾਲੇ ਨੇ ਜਿਹੜੀ ਅ, ਪਟਾਈ ਕੀਤੀ ਹੋਈ ਹੈ, ਉਹਦੇ ਨਾਲ ਵੀ ਵਹੀਕਲ ਕੋਈ ਜਾ ਨਹੀਂ ਸਕਦਾ। ਮੈਂ ਸਰਕਾਰ ਨੂੰ ਅੱਗੇ ਇਹ ਬਾਰ-ਬਾਰ ਅਪੀਲ ਕਰਦਾ ਹਾਂ ਕਿ ਇਸ ਸਮੱਸਿਆ ਦਾ ਜਿਹੜਾ ਹੈ ਛੇਤੀ ਤੋਂ ਛੇਤੀ ਹੱਲ ਕੀਤਾ ਜਾਏ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ।
ਧਰਨੇ ਦੇ ਰਹੇ ਹੋ, ਕੀ ਮਤਲਬ ਕੀ ਪ੍ਰੋਬਲਮ ਆਉਂਦੀ ਤੁਹਾਨੂੰ ਦੱਸੋ?
ਪ੍ਰੋਬਲਮ ਆ ਸਾਨੂੰ ਸਰ ਇਹ ਨਾ, ਆਪਣੇ ਇੱਥੇ ਜਿਹੜੇ ਆਪਾਂ ਜਾਈਦਾ ਇੱਥੇ ਟੋਲ ਤੇ, ਤੇ ਲੋਕਲ ਆਪਾਂ ਨੂੰ ਜਾਈਦਾ ਇੱਥੇ ਇੱਕ ਸੌ ਦਸ ਰੁਪਏ ਦੀ ਪਰਚੀ ਹੈ ਤੇ ਉਹ ਕਟਾ- ਕੱਟਦੇ ਨੇ ਇੱਥੇ, ਤੇ ਸਾਨੂੰ ਜਿੰਨੇ ਅ, ਪਿੰਡ ਨੇ ਨਾ, ਸਾਨੂੰ ਬਹੁਤ ਪਰੇਸ਼ਾਨੀ ਹੈ।
ਜਿੱਦਾਂ ਸਰ ਅਸੀਂ
ਲੋਕਲ ਜ਼ਮੀਨਾਂ ਆਰ ਪਾਰ ਨਾਲ ਬੰਦਿਆਂ ਨੂੰ ਜਾਣਾ।
ਸ਼ੇਰ ਸਿੰਘ ਕੋਲ ਜਾਈਏ ਤਾਂ ਵੀ ਸੱਤ ਸੱਤਰ ਰੁਪਏ ਦੀ ਪਰਚੀ ਹੈ, ਸੱਤਰ ਰੁਪਏ ਦੀ ਦਵਾਈ ਨਹੀਂ ਆਉਂਦੀ ਹੈ, ਇੰਨੀ ਸਾਨੂੰ ਪਰਚੀ ਕਟਾਉਣੀ ਪੈਂਦੀ ਹੈ। ਤਾਰਾ ਹਸਪੀਟਲ ਇਹ ਕਿਲੋ ਪੰਜ ਸੌ ਮੀਟਰ ਵੀ ਹੈ ਨਹੀਂਗਾ, ਫਿਰ ਵੀ ਸਾਨੂੰ ਇੱਥੇ ਇਹ ਸਾਹਮਣਾ ਕਰਨਾ ਪੈਂਦਾ।
ਐਮਰਜੈਂਸੀ ਉਹਦਾ ਬੰਦਾ ਚਲੋ ਗੱਡੀ ਛੋੜਨ ਦਾ ਵੀ ਆ ਕੇ ਪੱਚੀ ਮਤਲਬ
ਅੱਛਾ, ਫਿਰ ਇਹ ਕਿਸੇ ਰਿਕਵੈਸਟ ਕਿਸੇ ਰਿਕਵੈਸਟ ਇਹ ਨਹੀਂ ਸੁਣਦੇ।
ਰਿਕਵੈਸਟ ਇਹ ਨਹੀਂ ਸੁਣਦੇ।
ਫਿਰ ਰਿਕਵੈਸਟ ਕਰ ਕੋਈ ਬਿਮਾਰ ਬੰਦਾ ਲੈ ਕੇ ਜਾ ਰਿਹਾ, ਉਹਨੂੰ ਨਹੀਂ ਜਾਣ ਦਿੰਦੇ। ਉਹਦੇ ਪਰਚੀ ਲੱਗੇਗੀ, ਪਰਚੀ ਲੱਗੇਗੀ। ਉਹ ਜਿਹੜੇ ਲੋਕਲ ਬੰਦੇ ਸਭ ਤੋਂ ਜ਼ਿਆਦਾ ਗੰਦ ਇਹਨਾਂ ਨੇ ਪਾਇਆ।
ਇੱਕ ਸੌ ਦਸ ਰੁਪਏ ਪੇ ਕਰਨਾ ਪੈਂਦਾ ਜੀ।
ਨਹੀਂ, ਇਹਨਾਂ ਨੇ ਸਭ ਤੋਂ ਜ਼ਿਆਦਾ ਗੰਦ ਪਾਇਆ ਇਹਨਾਂ ਨੇ।
ਜਿਹੜੇ ਲੋਕਲ ਬੰਦੇ ਰੱਖੇ
ਬਾਹਰ ਦਾ ਬੰਦਾ ਹਲੇ ਛੱਡ ਵੀ ਦਿੰਦਾ ਬੜੇ ਵਫਾਦਾਰ ਬਣੇ ਦੇ।
ਖੱਡੇ ਮਾਰਦੇ ਇਹਨਾਂ ਨੇ।
ਹੁਣ ਦੇਖਿਆ ਜਾਵੇ ਕਿ ਹੁਣ ਕਈ ਵਾਰ ਟੋਏ ਇੱਧਰ ਹਿਮਾਚਲ
ਹਾਂ, ਟੋਏ ਮਾਰਦੇ ਖਸਵਾਂ ਚ।
ਇਹ ਜਿਹੜੇ ਜਿਹੜੇ ਟੋਏ ਮਾਰਦੇ ਸਵਾਂ ਦੇ ਵਿੱਚ, ਇਹਨਾਂ ਦਾ ਕੀ ਮਤਲਬ ਹੈ? ਇੱਥੇ ਕੀ ਮਤਲਬ ਹੈ? ਚਲੋ ਰੋਡ ਤੇ ਨਹੀਂ ਜਾਣ ਦੇਣਾ, ਇੱਧਰ ਕਿਉਂ ਨਹੀਂ ਨਿਕਲ ਦਿੰਦੇ ਸਾਨੂੰ?
ਇਹਨਾਂ ਦੀ ਪੈਂਦੀ ਇੱਥੇ ਕੋਈ।
ਚਲੋ ਆਪਣਾ ਜੇ ਰੋਡ ਤੇ ਆ, ਉੱਥੇ ਕਰਨ ਆਪਣਾ ਕੰਮ, ਅਸੀਂ ਉਹ ਨਹੀਂ ਕਹਿੰਦੇ, ਪਰ ਫਿਰ ਵੀ ਇਹਨੂੰ ਚੱਕ ਕੇ ਥੋੜਾ ਦੌਲਤਪੁਰ ਚਲੇਟ ਲੈਤਾ ਜਾਏ।
ਦੌਲਤਪੁਰ ਦੇ ਅੱਗੇ ਸਭ ਲੈ ਜਾਣੇ ਨਾ।
ਇਹਦੀ ਜਗ੍ਹਾ ਹੀ ਨਹੀਂ ਹੈ ਭਟੋਲੀ ਜੀ, ਭਟੋਲੀ ਇਹਨਾਂ ਦੀ ਜਗ੍ਹਾ ਹੀ ਨਹੀਂ ਇੱਥੇ, ਇਹਨਾਂ ਦਾ ਹੈ ਹੀ ਮਰਵਾੜੀ ਤੋਂ ਲਾਗੂ ਹੈ।